ਪਵਿੱਤਰ ਹੋਵੀਂ, ਬਾਣੀ ਪੜ੍ਹੀ ਪਵਿੱਤਰ ਹੋਵੀਂ, ਲਾਹ ਦੀਂ ਮੈਲ ਸਵਾਈ। ਗੁਰੂ ਗ੍ਰੰਥ ਨੂੰ ਮੰਨੀ ਜਿਸ ਨੇ, ਹਾਂ ਗੁਰੂ ਗ੍ਰੰਥ ਨੂੰ ਮੰਨੀ ਜਿਸ ਨੇ, ਸਾਂਝ ਦੀ ਰੀਤ ਚਲਾਈ। ਬੋਲੀ ਦੋ ਘੜੀਆਂ ਸੁਣ ਕੇ ਵੀਰ ਆ ਜਾਈਂ, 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 ਬੋਲੀ ਦੋ ਘੜੀਆਂ। ਹੋ ਦੇਸ਼ਾਂ ਵਿੱਚੋਂ ਦੇਸ ਸੁਣੀਦਾ, ਦੇਸ ਸੁਣੀਦਾ Canada, ਬਈ ਬੜੀਆਂ ਇੱਥੇ ਸੁੱਖ ਸਹੂਲਤਾਂ, ਹੋ ਬੜੀਆਂ ਇੱਥੇ ਸੁੱਖ ਸਹੂਲਤਾਂ, ਬੜੀ ਇਸ ਦੀ ਸੋਭਾ, ਬਈ ਨਾ ਪਾਣੀ ਇੱਥੇ ਗਲੀਆਂ 'ਚ ਖੜਦਾ, ਹੋ ਨਾ ਪਾਣੀ ਇੱਥੇ ਗਲੀਆਂ 'ਚ ਖੜਦਾ, ਨਾ ਕੋਈ ਦਿਸਦਾ ਟੋਭਾ। ਨੀ ਲੱਕ ਤੇਰਾ ਪਤਲਾ ਜਿਹਾ, 12 ਘੰਟੇ ਲਾਉਣ ਨੀ ਚੋਬਾ, ਨੀ ਲੱਕ ਤੇਰਾ ਪਤਲਾ ਜਿਹਾ, 12 ਘੰਟੇ ਲਾਉਣ ਨੀ ਚੋਬਾ, ਨੀ ਲੱਕ ਤੇਰਾ ਪਤਲਾ ਜਿਹਾ। ਹੋ ਜੱਗਾ ਹਿੰਦਾ ਚੰਨਪ੍ਰੀਤ ਬਈ ਵੱਡਿਆਂ ਘਰਾਂ ਦੇ ਕਾਕੇ, ਜੱਗਾ ਹਿੰਦਾ ਚੰਨਪ੍ਰੀਤ ਬਈ ਵੱਡਿਆਂ ਘਰਾਂ ਦੇ ਕਾਕੇ। ਭਾਬੀ ਥੋਡੀ ਅੱਖਾਂ ਦੀ ਡਾਕਟਰ ਲਾਉਂਦੀ ਟੀਕੇ ਆਸੇ ਪਾਸੇ, ਭਾਬੀ ਥੋਡੀ ਦੰਦਾਂ ਦੀ ਡਾਕਟਰ ਲਾਉਂਦੀ ਟੀਕੇ ਆਸੇ ਪਾਸੇ। ਭਾਣਜੇ ਦੇ ਮੰਗਣੇ ਦੇ ਲੱਗਦੇ ਸਵਾਦ ਪਤਾਸੇ, ਭਾਣਜੇ ਦੇ ਮੰਗਣੇ ਦੇ ਲੱਗਦੇ ਸਵਾਦ ਪਤਾਸੇ, ਭਾਣਜੇ ਦੇ ਮੰਗਣੇ ਦੇ ਲੱਗਦੇ ਸਵਾਦ ਪਤਾਸੇ, ਭਾਣਜੇ ਦੇ ਮੰਗਣੇ ਦੇ। ਵੇ ਮੇਰੇ ਮਾਪਿਓ ਪਹਿਲਾਂ ਆ ਗਏ, ਦੱਸ ਕੀ ਲੋਹੜਾ ਆਇਆ, ਵੇ ਤੇਰਿਆਂ ਦੀ ਵੀ ਆਜੂ ਵਾਰੀ, ਵੇ ਤੇਰਿਆਂ ਦੀ ਵੀ ਆਜੂ ਵਾਰੀ। ਜੇਸਨ ਕੈਨੀ ਨੇ ਵੀਜ਼ਾ ਸੁਪਰ ਚਲਾਇਆ, ਵੇ ਛੋਟੇ ਵੀਰ ਨੂੰ ਕੌੜਾ ਬੋਲਿਆ, ਵੇ ਛੋਟੇ ਵੀਰ ਨੂੰ ਕੌੜਾ ਬੋਲਿਆ, ਫਿਰਦਾ ਏ ਘਬਰਾਇਆ। ਮਾੜਿਆਂ ਬੋਲਾਂ ਤੇ ਤੂੰ ਕਰਤਾ ਵੀਰ ਪਰਾਇਆ, ਤੇਰਿਆਂ ਬੋਲਾਂ ਨੇ ਕਰਤਾ ਵੀਰ ਪਰਾਇਆ, ਤੇਰਿਆਂ ਬੋਲਾਂ ਨੇ ਕਰਤਾ ਵੀਰ ਪਰਾਇਆ, ਤੇਰਿਆਂ ਬੋਲਾਂ ਨੇ। ਉਹ brampton ਦੇ ਵਿੱਚ ਰੇਡੀਓ ਸੁਣੀਦਾ, ਹੋਸਟ ਕਰਦਾ ਬਾਸੀ, ਮੈਨੂੰ ਛੇੜੀਂ ਨਾ, ਮੈਂ ਚਰਨੇ ਦੀ ਮਾਸੀ, ਮੈਨੂੰ ਛੇੜੀਂ ਨਾ, ਮੈਂ ਚਰਨੇ ਦੀ ਮਾਸੀ, ਮੈਨੂੰ ਛੇੜੀਂ ਨਾ, ਮੈਂ ਚਰਨੇ ਦੀ ਮਾਸੀ, ਮੈਨੂੰ ਛੇੜੀਂ ਨਾ। ਹੋ ਲਓ ਬਾਪੂ ਜੀ ਰੋਟੀ ਖਾ ਲਓ, ਮੈਨੂੰ ਇਹ ਨਹੀਂ ਖਾਂਦਾ, ਲਓ ਬਾਪੂ ਜੀ ਰੋਟੀ ਖਾ ਲਓ, ਮੈਨੂੰ ਇਹ ਨਹੀਂ ਖਾਂਦਾ। ਸਾਗ ਫਰਿੱਜਰ ਵਾਲਾ ਮੇਰੇ, ਉਹ ਸਾਗ ਫਰਿੱਜਰ ਵਾਲਾ ਮੇਰੇ ਨੱਕ ਨੂੰ ਚੜ੍ਹਦਾ ਜਾਂਦਾ। ਭਾਈ ਪਿਛਲੇ ਸਾਲ ਦਾ ਇਹ ਬਣਾਇਆ, ਭਾਈ ਪਿਛਲੇ ਸਾਲ ਦਾ ਇਹ ਬਣਾਇਆ, ਫਰੈਸ਼ਕੋ ਵਿੱਚੋਂ ਲਿਆਂਦਾ। ਜੇ ਆਖਾਂ ਮੈਨੂੰ ਭੁੱਖ ਹੈ ਲੱਗੀ, ਹਾਂ ਜੇ ਆਖਾਂ ਮੈਨੂੰ ਭੁੱਖ ਹੈ ਲੱਗੀ, ਤੜਕ ਦੇਵੋ ਇੱਕ ਆਂਡਾ, ਸੱਜਰੀ ਰੋਟੀ ਨੂੰ ਮੇਰਾ ਜੀ ਲਲਚਾਂਦਾ, ਸੱਜਰੀ ਰੋਟੀ ਨੂੰ ਮੇਰਾ ਜੀ ਲਲਚਾਂਦਾ, ਸੱਜਰੀ ਰੋਟੀ ਨੂੰ ਮੇਰਾ ਜੀ ਲਲਚਾਂਦਾ, ਸੱਜਰੀ ਰੋਟੀ ਨੂੰ। ਹੋ ਸੂਟ ਗੁਲਾਬੀ ਪਾ ਕੇ ਰੰਗ ਬਰੰਗਿਆਂ ਦੇ ਵਿੱਚ ਜੱਚਾਂ, ਸਭ ਕੁੜੀਆਂ ਨੇ ਸੁਰਗ ਦੀਆਂ, ਮੈਂ ਭਾਂਬੜ ਬਣ ਬਣ ਮੱਚਾਂ। ਵੇ ਹਾਣ ਦੀਆਂ ਨੂੰ ਹਾਣ ਪਿਆਰਾ, ਵੇ ਹਾਣ ਦੀਆਂ ਨੂੰ ਹਾਣ ਪਿਆਰਾ, ਇੱਕ ਪਲ ਵੀ ਨਾ ਬਚਾਂ। ਬੋਲੀ।
ਪਾ ਮਿੱਤਰਾ, ਮੈਂ ਗਿੱਧੇ ਵਿੱਚ ਨੱਚਾਂ ਬੋਲੀ ਪਾ ਮਿੱਤਰਾ, ਮੈਂ ਗਿੱਧੇ ਵਿੱਚ ਨੱਚਾਂ ਬੋਲੀ ਪਾ ਮਿੱਤਰਾ, ਮੈਂ ਗਿੱਧੇ ਵਿੱਚ ਨੱਚਾਂ ਬੋਲੀ ਪਾ ਮਿੱਤਰਾ। ਹੋ ਤੇਰੇ ਜੋਗੀ ਰਹਿ ਗਈ ਰਾਣਿਆ, ਕੀ ਤਕਦੀਰਾਂ ਜੁੜੀਆਂ। ਵੇ ਸਦਰਪੁਰੇ ਦੇ ਲੋਕ ਭਲੇ ਨੇ, ਵੇ ਸਦਰਪੁਰੇ ਦੇ ਲੋਕ ਭਲੇ ਨੇ, ਚੁਗਲਖੋਰ ਨੇ ਬੁੜੀਆਂ। ਮੋੜ ਸਕੂਟਰ ਨੂੰ ਵੇਖਣ ਕੁੜੀਆਂ ਖੜੀਆਂ, ਮੋੜ ਸਕੂਟਰ ਨੂੰ ਵੇਖਣ ਕੁੜੀਆਂ ਖੜੀਆਂ, ਮੋੜ ਸਕੂਟਰ ਨੂੰ ਵੇਖਣ ਕੁੜੀਆਂ ਖੜੀਆਂ, ਮੋੜ ਸਕੂਟਰ ਨੂੰ। ਹੋ ਦਿੰਦਾ ਨੀ ਮੈਂ ਮਾੜਾ ਲੋਕੋ, ਦੁਨੀਆ ਮਾੜਾ ਕਹਿੰਦੀ, ਘਰੇ ਉਡੀਕੇ ਸੋਹਣੀ ਰਾਣੇ ਨੂੰ ਨਿੱਤ ਵਿਛੋੜਾ ਸਹਿੰਦੀ। ਕਦੋਂ ਆਉਂਗੇ ਘਰ ਨੂੰ ਡੈਡੀ, ਹਾਂ ਕਦੋਂ ਆਉਂਗੇ ਘਰ ਨੂੰ ਡੈਡੀ, ਰਵਲੀਨ ਫੋਨ ਤੇ ਕਹਿੰਦੀ। ਨਿੱਕੀ ਨਿੱਕੀ ਗੱਲੋਂ ਸਾਨੂੰ ਮੰਮੀ ਕੁੱਟਦੀ ਰਹਿੰਦੀ। ਕਾਰਟੂਨ ਇਹ ਸਾਨੂੰ, ਹਾਂ ਕਾਰਟੂਨ ਇਹ ਸਾਨੂੰ ਕਦੇ ਵੇਖਣ ਨਾ ਦਿੰਦੀ। ਆਪ ਤਾਂ ਟੀਵੀ ਤੇ ਅਨੁਪਮਾ ਵੇਖਦੀ ਰਹਿੰਦੀ, ਆਪ ਤਾਂ ਟੀਵੀ ਤੇ ਅਨੁਪਮਾ ਵੇਖਦੀ ਰਹਿੰਦੀ, ਆਪ ਤਾਂ ਟੀਵੀ ਤੇ ਅਨੁਪਮਾ ਵੇਖਦੀ ਰਹਿੰਦੀ, ਆਪ ਤਾਂ ਟੀਵੀ ਤੇ। ਉਹ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਰਕਬਾ, ਬਈ ਢੱਟ ਪੰਡੋਰੀ ਕੋਲੋਂ ਕੋਲੀ, ਉਹ ਢੱਟ ਪੰਡੋਰੀ ਕੋਲੋਂ ਕੋਲੀ ਪੈਂਦੀ 3 ਮੀਲ ਮੜਿਆਣੀ। ਬਈ ਮੋਰ ਕਰੀਮੇ ਵਿੱਚ ਦੀ ਹੋ ਕੇ, ਹਾਂ ਮੋਰ ਕਰੀਮੇ ਵਿੱਚ ਦੀ ਹੋ ਕੇ ਆ ਪਹੁੰਚੇ ਤਲਵੰਡੀ। ਬਈ ਉੱਥੋਂ ਦੀ ਇੱਕ ਕੁੜੀ ਸੁਣੀ ਦੀ, ਹਾਂ ਉੱਥੋਂ ਦੀ ਇੱਕ ਕੁੜੀ ਸੁਣੀ ਦੀ, ਕਾਲੇ ਸੂਟ ਨਾਲ ਸਿਰ ਤੇ ਚੁੰਨੀ ਲੈਂਦੀ, ਖੱਟੀ ਨੱਚਦੀ ਗਿੱਧੇ 'ਚ, ਬਲਬਲ ਵਰਗੀ ਜੱਟੀ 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 ਨੱਚਦੀ ਗਿੱਧੇ 'ਚ। ਹੋ ਨਦੀ ਕਿਨਾਰੇ ਘਰ ਗੋਰਿਆਂ ਦਾ, ਕੋਲ ਜਿਨ੍ਹਾਂ ਦੇ ਬੇੜੀ, ਨਦੀ ਕਿਨਾਰੇ ਘਰ ਗੋਰਿਆਂ ਦਾ, ਕੋਲ ਜਿਨ੍ਹਾਂ ਦੇ ਬੇੜੀ। ਬਈ ਪੋਰਚ ਦੇ ਵਿੱਚ ਕਰਨ ਕਲੋਲਾਂ, ਹੋ ਪੋਰਚ ਦੇ ਵਿੱਚ ਕਰਨ ਕਲੋਲਾਂ, ਮੀਂਹ ਆਵੇ ਜਾਂ ਨੇਰੀ ਸਾਡੀ ਬੀਚਾਂ ਤੇ ਸਣੇ ਪਜਾਮੇ ਫੇਰੀ, ਸਾਡੀ ਬੀਚਾਂ ਤੇ ਸਣੇ ਪਜਾਮੇ ਫੇਰੀ, ਸਾਡੀ ਬੀਚਾਂ ਤੇ ਸਣੇ ਪਜਾਮੇ ਫੇਰੀ, ਸਾਡੀ ਬੀਚਾਂ ਤੇ। ਉਹ ਤਾਰਾਂ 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 ਸਾਰੇ ਜਣੇ ਚੁੱਪ ਕਰ ਜੋ, ਤੁਹਾਨੂੰ ਪਿੰਡ ਗਿਣਾ ਦਿਆਂ 17। ਬਈ ਦੋ ਤਲਵੰਡੀਆਂ ਕੋਲੋਂ ਕੋਲੀ ਸ਼ੇਖੂਪੁਰਾ ਸਮਝਾਵਾਂ। ਬਈ ਗਾਲਬ ਕੋਲੇ ਕੋਕਰੀ ਸੁਣੀ ਦੀ, ਹੋ ਗਾਲਬ ਕੋਲੇ ਕੋਕਰੀ ਸੁਣੀ ਦੀ, ਲੁੱਟ ਲਿਆ ਬਗਲੀ ਆਣਾ। ਬਈ ਆਲਮਾਣੇ ਦੀਆਂ ਕੰਧਾਂ ਸਿੱਧੀਆਂ, ਧੰਨ ਓਏ ਤੇਰੇ ਤਖਾਣਾ। ਬਈ ਭਰੋਵਾਲ ਕੋਲੇ ਸੁਣੀ ਦੀ ਭੂੰਦੜੀ, ਹੋ ਭਰੋਵਾਲ ਕੋਲੇ ਸੁਣੀ ਦੀ ਭੂੰਦੜੀ, ਜਿੱਥੇ ਹੈ ਨੀ ਸੜਕਾਂ ਦਾ ਟਿਕਾਣਾ। ਬਈ ਈਸੇਵਾਲ ਕੋਲ ਚੱਕ ਭੱਟੀਆਂ ਸੁਣੀਦਾ ਤੇ ਕੋਲ ਸੁਣੀਦਾ ਲੁਧਿਆਣਾ। ਬਈ ਕੈਲ ਭਰਾਂ ਵਿੱਚ ਲੱਗਦਾ ਮੇਲਾ, ਹੋ ਕੈਲ ਭਰਾਂ ਵਿੱਚ ਲੱਗਦਾ ਮੇਲਾ, ਦੂਰ ਤੇ ਆਉਂਦਾ ਢਾਣਾ। ਸ਼ਕਤੀ ਬਾਬਿਆਂ ਦੀ, ਬਾਬਿਆਂ ਦੀ, ਬਾਬਿਆਂ ਦੀ, ਜਿੱਥੇ ਬੈਠ ਕੇ ਭੋਜਨ ਖਾਣਾ। ਬਈ ਢੱਟਾਂ ਵਾਲਿਆ ਪਾ ਦੇ ਬੋਲੀਆਂ, ਹੋ ਢੱਟਾਂ ਵਾਲਿਆ ਪਾ ਦੇ ਬੋਲੀਆਂ, ਕਿਉਂ ਕਿਸੇ ਤੋਂ ਸੰਗਣਾ। ਅੱਜ ਸਾਡੇ ਵੀਰ ਦਾ ਵਿਆਹ ਪਹਿਲਾਂ ਹੋ ਗਿਆ ਮੰਗਣਾ, ਅੱਜ ਸਾਡੇ ਵੀਰ ਦਾ ਵਿਆਹ ਪਹਿਲਾਂ ਹੋ ਗਿਆ ਮੰਗਣਾ, ਅੱਜ।
ਸਾਡੇ ਵੀਰ ਦਾ ਵਿਆਹ ਪਹਿਲਾਂ ਹੋ ਗਿਆ ਲੱਗਣਾ ਸਾਡੇ ਵੀਰ ਦਾ ਵਿਆਹ। ਹੋ ਰਿਸ਼ਤੇਦਾਰ ਗਵਾਂਢ ਕੋੜਮਾਂ ਵਿੱਚ ਬਰਾਤੇ ਜਾਵੇ, ਰਿਸ਼ਤੇਦਾਰ ਗਵਾਂਢ ਕੋੜਮਾਂ ਵਿੱਚ ਬਰਾਤੇ ਜਾਵੇ, ਪਿੱਛੋਂ ਕੁੜੀਆਂ ਗਿੱਧਾ ਪਾਵਣ ਮੇਲ ਨਾਨਕਾ ਗਾਵੇ। ਬਈ ਮੰਜੇ ਪੀੜ੍ਹੀਆਂ ਮੂਧੇ ਮਾਰਨ, ਹੋ ਮੰਜੇ ਪੀੜ੍ਹੀਆਂ ਮੂਧੇ ਮਾਰਨ, ਪਰਨਾਲੇ ਵੀ ਪਟਿਆਵੇ ਨਾਨਕਾ ਮੇਲ ਕੁੜੇ, ਪਿੰਡ 'ਚ ਭਰਥੂ ਪਾਵੇ ਨਾਨਕਾ ਮੇਲ ਕੁੜੇ, ਪਿੰਡ 'ਚ ਭਰਥੂ ਪਾਵੇ ਨਾਨਕਾ ਮੇਲ ਕੁੜੇ, ਪਿੰਡ 'ਚ ਭਰਥੂ ਪਾਵੇ ਨਾਨਕਾ ਮੇਲ ਕੁੜੇ। ਹੋ ਜੋਬਨ ਰੁੱਤ ਹੱਡਾਂ ਵਿੱਚ ਰਚ ਗਈ ਧਰਤੀ ਪੈਰ ਨਾ ਲਾਵੇ, ਮਾਰ ਕੇ ਮੋਢਾ ਰਾਣਾ ਸੋਨੀ ਨੂੰ ਅੱਖ ਨਾਲ ਗੱਲ ਸਮਝਾਵੇ। ਨੀ ਜੇਕਰ ਦੇਵੇਂ ਸਾਥ ਸੋਹਣੀਏ, ਹਾਂ ਜੇਕਰ ਦੇਵੇਂ ਸਾਥ ਸੋਹਣੀਏ, ਛੱਡ ਜਾਵਾਂਗੇ ਛਾਪਾਂ ਬੋਲੀ ਪਾ ਸਰਦਾਰਨੀਏ, ਨੱਚੀਏ ਦੋਵੇਂ ਆਪਾਂ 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 ਬੋਲੀ ਪਾ ਸਰਦਾਰਨੀਏ।